ਸਰ, ਮੈਂ ਫੈਂਸਿੰਗ ਨਾਲ ਸੰਬੰਧ, ਮੇਰਾ ਫੈਂਸਿੰਗ ਨਾਲ ਹੈ, ਧੁਰ ਤੋਂ ਸੰਬੰਧ ਮੇਰਾ ਫੈਂਸਿੰਗ ਨਾਲ ਹੈਗਾ ਵਾ ਤੇ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਆਰਟ ਕੀਤੀ ਹੈਗੀ ਆ। ਦੋ ਹਜ਼ਾਰ ਤੇਈ ਤੱਕ ਮੈਂ ਮੈਡਲਿਸਟ ਹੈਗੀ ਆ। ਮਤਲਬ ਮੇਰੀ ਲਾਈਫ 'ਚ ਇਸ ਤਰ੍ਹਾਂ ਦਾ ਦਿਨ ਸੀਗਾ ਕਿ ਕਦੀ ਐਵਰੀ ਡੇ ਮੇਰਾ ਨਾਮ ਆਉਂਦਾ ਸੀ ਐਵਰੀ ਈਅਰ ਨੈਸ਼ਨਲ ਦੇ ਵਿੱਚ, ਪਰ ਜਾਇਆ ਨਹੀਂ ਸੀ ਜਾਂਦਾ ਪਿਆ। ਤੇ ਅੱਜ ਸਰ ਮੇਰਾ ਸੁਪਨਾ ਸਾਕਾਰ ਹੋਇਆ ਹੈ। ਸਰ ਨਵਜੋਤ ਸਿੰਘ ਗਰੋਵਰ ਮੇਰੇ ਕੋਲ ਆਏ ਆ। ਮੈਨੂੰ ਬੜੀ ਖੁਸ਼ੀ ਹੈਗੀ ਆ, ਮਾਨ ਸਨਮਾਨ ਕਰਕੇ ਗਏ ਹੈਗੇ ਆ। ਮੈਨੂੰ ਬਸ ਇਹੋ ਹੀ ਨੀਡ ਸੀ ਕਿ ਕੋਈ ਆ- ਸੁਣਨ ਤਾਂ ਆਵੇ। ਅੱਜ ਉਹ ਮੇਰਾ ਸੁਪਨਾ ਪੂਰਾ ਹੋਇਆ। ਸ਼ਾਇਦ ਉਹ ਗੱਡੀਆਂ ਦਾ ਕਾਫਲਾ ਲੈ ਕੇ ਮੇਰੇ ਕੋਲ ਆਏ, ਉਹ ਪ੍ਰਮਾਤਮਾ ਨੇ ਮੇਰੀ ਸੁਣ ਲਈ ਹੈਗੀ ਆ। ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਕਿ ਤੁਸੀਂ ਇੱਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਤੁਸੀਂ ਹੈਗੇ ਹੋ।
ਲੱਗਦਾ ਸੋਸ਼ਲ ਮੀਡੀਆ ਬੜੀ ਪਾਵਰ ਹੈ।
ਹਾਂਜੀ ਸਰ, ਸ਼ਾਇਦ ਸੋਸ਼ਲ ਮੀਡੀਆ ਦੀ ਪਾਵਰ ਹੀ ਅੱਜ ਤੱਕ ਮੈਂ ਪਿੰਡਾਂ 'ਚ ਬੈਠੀ ਹੈਗੀ, ਮੈਨੂੰ ਕੋਈ ਨਹੀਂ ਸੀ ਸੁਣਦਾ। ਇੱਥੇ ਰੇਹੜੀ ਲਾਈ ਆ, ਮੈਂ ਸਭ ਤੋਂ ਵੱ- ਜ਼ਿਆਦਾ ਧੰਨਵਾਦ ਇਹ ਕਰਦੀ ਕਿ ਪਰਮਾਤਮਾ ਸਬੱਬ ਬਣਾਉਂਦਾ, ਰੇਹੜੀ ਲਾ ਉਹਨਾਂ ਦੀ ਤਾਂ ਲਗਾਤਾਰ ਮੈਂ ਇਸ- ਇਸੇ ਚੀਜ਼ਾਂ 'ਚ ਰਹਿਣਾ ਸੀ। ਸ਼ਾਇਦ ਮੇਰੇ 'ਚ ਖਾਮੀਆਂ ਮੈਨੂੰ ਆਪਣੇ ਆਪ 'ਚ ਨਜ਼ਰ ਆਉਣ ਲੱਗ ਪਈਆਂ ਸੀ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਆਪਣਾ ਡੈਡੀਕੇਸ਼ਨ ਦੱਸ ਦਿਓ।
ਮੈਂ ਨਵਜੋਤ ਗਰੋਵਰ ਹਾਂ ਜੀ। ਮੈਂ ਸਟੇਟ ਦਾ ਜੁਆਇੰਟ ਸੈਕਟਰੀ ਹਾਂ ਆਮ ਆਦਮੀ ਯੂਥ ਦਾ ਤੇ ਨਾਲ ਮੈਂ ਏਜੀਏ ਦਾ ਸੈਕਟਰੀ ਵੀ ਹਾਂ, ਅੰਮ੍ਰਿਤਸਰ ਗੇਮ ਐਸੋਸੀਏਸ਼ਨ। ਮੈਂ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਬੱਚੀ ਦੀ ਕਿ ਅ, ਜਿਹੜੀ ਗਲੇ 'ਚ ਉਹਨੇ ਮੈਡਲ ਪਾਏ ਆ ਇੰਨੇ, ਮਤਲਬ ਇੰਨੇ ਕੁ ਸਰਟੀਫਿਕੇਟ ਆ ਉਹਦੇ ਕੋਲ, ਤੇ ਅੱਜ ਉਹ ਆਪਣੀ ਲੋੜਾਂ ਪੂਰੀ ਕਰਦੀ ਹੋਈ ਇੱਕ ਆਪਣਾ ਰੇਹੜੀ ਲਾ ਰਹੀ ਹੈ ਚਾਹ ਦੀ। ਤੇ ਅੱਜ ਉਹਦੇ ਕੋਲ ਆਏ ਆ ਤੇ ਮੈਂ ਦੇਖਿਆ ਬੱਚੀ ਦੇ ਅੱਖਾਂ 'ਚ ਅੱਥਰੂ ਸੀ ਕਿ ਮੈਨੂੰ ਕਿਸੇ ਚੀਜ਼ ਦੀ ਸਪੋਰਟ ਜਾਂ ਕਿਸੇ ਚੀਜ਼ ਦੀ ਨਹੀਂ ਮਿਲੀ। ਤੇ ਮੈਂ ਆ ਤੁਹਾਡੇ ਵੀਡੀਓ ਰਾਹੀਂ ਚਾਹੁੰਦਾ ਕਿ ਇਹ ਜਿਹੜਾ ਤੁਹਾਡੀ ਵੀਡੀਓ ਹੈ, ਸਾਡੇ ਰਿਸਪੈਕਟੇਬਲ ਚੀਫ ਮਿਨਿਸਟਰ ਪੰਜਾਬ, ਮੁੱਖ ਮੰਤਰੀ ਸਾਹਿਬ ਦੇਖਣ ਕਿ ਬੱਚੇ ਜਿਹੜੇ ਅ, ਆਪਣੇ ਲਈ ਬਹੁਤਾ ਕੁਝ ਨਹੀਂ ਕਰ ਸਕਦੇ ਤੇ ਸਰਕਾਰ ਉਹਨੂੰ ਅਡੋਪਟ ਕਰੇ, ਸਰਕਾਰ ਉਹਦਾ ਧਿਆਨ ਰੱਖੇ। ਉਹ ਕਹਿੰਦੀ ਕਿ ਮੈਂ ਜੇ ਕਿਧਰੇ ਜਾਣਾ ਹੁੰਦਾ ਤੇ ਮੈਨੂੰ ਕੋਈ ਪੰਜ ਦਸ ਹਜ਼ਾਰ ਰੁਪਇਆ ਖਰਚਾ ਚਾਹੀਦਾ ਹੁੰਦਾ, ਤੇ ਮੈਂ ਇੱਥੇ ਮਿਹਨਤ ਕਰਕੇ ਤੇ ਉਹ ਆਪਣੇ ਪੈਰਾਂ ਤੇ ਜਾਂਦੀ ਆ। ਫੈਂਸਿੰਗ ਦੀ ਬੜੀ ਮਤਲਬ ਨੈਸ਼ਨਲ ਪਲੇਅਰ ਹੈ, ਬੜੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ। ਇਹਨੇ ਬ੍ਰਾਊਨਸ, ਗੋਲਡ, ਹਰ ਮੈਡਲ ਜਿੱਤਿਆ। ਤੇ ਜੇ ਇਸ ਤਰ੍ਹਾਂ ਦੇ ਬੱਚੇ ਅਸੀਂ ਆਪ ਅਡੋਪਟ ਨਹੀਂ ਕਰਾਂਗੇ ਜਾਂ ਇਹਨਾਂ ਨੂੰ ਪ੍ਰਮੋਟ ਨਹੀਂ ਕਰਾਂਗੇ, ਦੇਖੋ ਗੁਰੂ ਨਗਰੀ ਹੈ, ਗੁਰੂ ਰਾਮਦਾਸ ਦੀ ਧਰਤੀ ਹੈ, ਮਾਝੇ ਵਾਲਿਆਂ ਦਾ ਦਿਲ ਬਹੁਤ ਵੱਡਾ। ਆਪਣੀ ਧੀ ਦੇਖੋ ਇੱਥੇ ਅ, ਪੁਤਲੀ ਘਰ ਤੋਂ ਅੱਗੇ ਆ ਕੇ ਡੇਲੀ ਨੀਡ ਦੇ ਬਿਲਕੁਲ ਸਾਹਮਣੇ ਉਹ ਆਪਣਾ ਉਹ ਆਪਣਾ ਮਿਹਨਤ ਕਰ ਰਹੀ ਹੈ, ਰੁਜ਼ਗਾਰ ਲਾਇਆ ਪਿਆ ਉਹਨੂੰ। ਸਗੋਂ ਮੈਂ ਦੇਖਿਆ ਕਿ ਸਾਡੇ ਆਲੇ ਦੁਆਲੇ ਉਹਨੂੰ ਪ੍ਰਮੋਟ ਵੀ ਕਰ ਰਹੇ ਨੇ ਕਿ ਸਾਡੀ ਧੀ ਹੈ ਜਿਹੜੀ ਆਪਣੀ ਮਿਹਨਤ ਕਰ ਰਹੀ ਹੈ, ਕੋਈ ਇਸੇ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਜਾਂ ਕਿਸੇ ਚੀਜ਼ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ।
ਤੇ ਜਿਹੜੀ ਰਹੀ ਪ੍ਰੋਬਲਮ ਕਾਰਪੋਰੇਸ਼ਨ ਦੀ, ਮੈਂ ਕਾਰਪੋਰੇਸ਼ਨ ਨੂੰ ਵੀ ਮੈਸੇਜ ਲਾਵਾਂਗਾ ਕਿ ਇਹਨੂੰ ਕਿਸੇ ਚੀਜ਼ ਦੀ ਪ੍ਰੋਬਲਮ ਨਾ ਆਈ ਦਿੱਤੀ ਜਾਵੇ। ਤੁਹਾਡੇ ਪਾਸੇ ਚੀਫ ਹੈਲਥ ਅਫਸਰ ਨੂੰ ਵੀ ਮੈਂ ਕਹਿ ਦਿੱਤਾ ਕਿ ਜੇ ਇੱਥੇ ਕੋਈ ਕੂੜਾ ਜਾਂ ਕਿਸੇ ਚੀਜ਼ ਦੀ ਪ੍ਰੋਬਲਮ ਆਉਂਦੀ ਹੈ, ਜਿਵੇਂ ਮਿਸਬੀਹੇਵ ਕੋਈ ਕਰਦਾ, ਤੇ ਅੱਜ ਤੋਂ ਬਾਅਦ ਇਸ ਚੀਜ਼ ਦੀ ਮਿਸਬੀਹੇਵ ਨਹੀਂ, ਜਿਹੜਾ ਇੱਥੇ ਦਾ ਮੇਨ ਸੀ ਉਹਨੂੰ ਆਪਾਂ ਆਪਣਾ
ਕਹਿ ਤਾ ਗਿਆ।
ਸੇਵਾ ਮੁਕਤੀ ਕਰ ਦਿੱਤਾ ਜਾਣਾ।
ਠੀਕ ਹੈ ਜੀ। ਇੱਕ ਵਾਰੀ ਗੱਲ ਕਰਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਵੀ ਖਿਡਾਰੀਆਂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਊਗਾ, ਪਰ ਕੀ ਲੱਗਦਾ ਪੰਜਾਬ ਦੀ ਧੀ ਤਾਂ ਗਲ 'ਚ ਮੈਡਲ ਪਾ ਕੇ ਚਾਹ ਬਣਾ ਰਹੀ ਆ, ਕਿਤੇ ਨਾ ਲੱਗਦਾ ਨਹੀਂ ਵੀ ਸਾਡੇ ਵਾਸਤੇ ਇੱਕ ਬਹੁਤੀ ਵਧੀਆ ਗੱਲ ਨਹੀਂ ਹੈਗੀ?
ਦੇਖੋ, ਸੋਸ਼ਲ ਮੀਡੀਆ ਬੜੀ ਵੱਡੀ ਤਾਕਤ ਹੈ। ਅੱਜ ਤੁਹਾਡੇ ਰਾਹੀਂ ਦੇਖੋ, ਅੱਜ ਚਲੋ ਸੀ ਐਮ ਸਾਹਿਬ ਦਾ ਮੈਂ ਇੱਕ ਵਫਾਦਾਰ ਸਿਪਾਹੀ ਹਾਂ ਤੇ ਮੈਂ ਆਪਣਾ ਵੀ ਉਹਨਾਂ ਤੱਕ ਇਹ ਸੁਨੇਹਾ ਪਹੁੰਚਾਵਾਂਗਾ ਕਿ ਜੇ ਸਾਡੀ ਕੋਈ ਧੀ ਗਲੇ 'ਚ ਮੈਡਲ ਪਾ ਕੇ ਉਹ ਇੱਕ ਆਪ ਮਿਹਨਤ ਕਰ ਰਹੀ ਹੈ, ਕੋਈ ਨਸ਼ਿਆਂ ਵੱਲ ਨਹੀਂ ਗਈ, ਮਿਹਨਤ ਕਰ ਰਹੀ ਹੈ, ਆਪਣਾ ਰੁਜ਼ਗਾਰ ਕਮਾ ਰਹੀ ਹੈ, ਤੇ ਜੇ ਸਾਡੀ ਧੀ ਕੋਈ ਉਹਦੇ 'ਚ ਗੋਲਡ ਮੈਡਲ ਨੈਸ਼ਨਲ ਪਲੇਅਰ ਹੈਗੀ ਹੈ, ਉਹਨੂੰ ਆਪਾਂ ਬਣਦਾ ਜਿਹੜਾ ਮਾਨ ਸਤਿਕਾਰ ਹੈ ਜਾਂ ਉਹਨੂੰ ਆਪਾਂ ਮੋਟੀਵੇਟ ਜਾਂ ਉਹਨੂੰ ਆਪਾਂ ਬੂਸਟ ਜਾਂ ਉਹਨੂੰ ਆਪਾਂ ਕਿਸੇ ਲੈਵਲ 'ਤੇ ਅਡੋਪਟ ਕਰ ਸਕਦੇ, ਉਹਨੂੰ ਕਰਨਾ ਚਾਹੀਦਾ। ਮੈਂ ਵੀ ਸੀ ਐਮ ਸਾਹਿਬ ਦੇ ਨਾਲ ਉਹਨਾਂ ਦੇ ਧਿਆਨ 'ਚ ਲਿਆ ਕੇ ਆਵਾਂਗਾ ਇਸ ਚੀਜ਼ ਦਾ।
ਨਵਜੋਤ ਜੀ, ਤੁਸੀਂ ਅਹ, ਹਲਕਾ ਨੌ ਤੋਂ ਤੁਸੀਂ ਸਪੈਸ਼ਲ ਚੱਲ ਕੇ ਇੱਥੇ ਆਏ ਹੋ, ਪਰ ਹਲਕੇ ਵੈਸਟ ਦੀ ਗੱਲ ਕਰੀਏ ਜਾਂ ਇੱਥੋਂ ਦੇ ਜਿਹੜੇ ਮੰਤਰੀ ਐਮ ਐਲ ਏ ਆ, ਕਿਸੇ ਦਾ ਧਿਆਨ ਨਹੀਂ ਪਿਆ, ਤੁਹਾਡਾ ਧਿਆਨ ਪੈ ਗਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੈਂ ਜਿਹੜੇ ਸਾਡੇ ਇੱਥੇ ਐਮ ਐਲ ਏ ਨੇ ਵੈਸਟ, ਇਹ ਮੈਂ ਤੁਹਾਡੇ ਨਾਲ ਗਰੰਟੀ ਲੈਂਦਾ, ਮੈਂ ਉਹਨਾਂ ਨੂੰ ਆਪ ਲੈ ਕੇ ਆਵਾਂਗਾ ਇੱਥੇ। ਜੇ ਇਹ ਬੇਟੀ ਸਾਡੀ ਵੈਸਟ ਦੀ ਹੈ ਜਾਂ ਅਟਾਰੀ ਦੀ ਹੈ, ਤੇ ਆਪਣਾ ਮੈਂ ਜੇ ਅਟਾਰੀ ਵਾਲੇ ਐਮ ਐਲ ਏ ਨੂੰ ਰਿਕੁਐਸਟ ਕਰਨੀ ਪਏਗੀ, ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ।
ਬਿਲਕੁਲ।
ਮੇਰੇ ਅੰਕਲ ਨੇ, ਮੇਰੀ ਫੈਮਿਲੀ ਨੇ, ਮੈਂ ਉਹਨਾਂ ਨੂੰ ਵੀ ਲੈ ਕੇ ਆਵਾਂਗਾ। ਤੇ ਵੈਸਟ ਵਾਲਾ ਮੇਰਾ ਭਰਾ ਵਾ, ਉਹਨਾਂ ਨੂੰ ਵੀ ਮੈਂ ਧਿਆਨ 'ਚ ਲਿਆ ਕੇ, ਕਿਸੇ ਵੇਲੇ ਰੁਝੇਵੇਂ ਥੋੜ੍ਹੇ ਜਿਹੇ ਬਿਜ਼ੀ ਹੁੰਦੇ, ਬਟ ਮੈਂ ਹੁਣ ਜਦੋਂ ਵੀ ਉਹਨਾਂ ਨਾਲ ਹੁਣੇ ਥੋੜ੍ਹੀ ਦੇਰ ਤੱਕ ਗੱਲ ਕਰਾਂਗਾ, ਉਹਨਾਂ ਨੂੰ ਮੈਂ ਇੱਥੇ ਜ਼ਰੂਰ ਲੈ ਕੇ ਆਵਾਂਗਾ।
ਜਿਹੜੀ ਇਹ ਸਰ ਧੀ ਆ, ਇਹ ਫ੍ਰੀ ਕੋਚਿੰਗ ਕਰਦੀ ਸੀ, ਲੇਕਿਨ ਹੁਣ ਕੋਚਿੰਗ ਛੱਡ ਕੇ ਹੁਣ ਆਪਣਾ ਕਾਰੋਬਾਰ ਸਟਾਰਟ ਕੀਤਾ।
ਕੀ ਲੱਗ
ਇਹਦੀ ਮਦਦ ਦੀ ਲੋੜ ਹੈ ਲੋਕਾਂ ਬੱਚਿਆਂ ਨੂੰ।
ਅਸੀਂ
ਇਸ ਧੀ ਵੱਲੋਂ ਵੀ ਮਦਦ ਕੀਤੀ ਗਈ ਬੱਚਿਆਂ ਦੀ, ਪਰ ਹੁਣ ਹੱਥ ਖੜੇ ਹੋ ਗਏ ਇਸ ਧੀ ਦੇ। ਤੁਹਾਡੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਨਹੀਂ ਦੇਖੋ, ਮਤਲਬ ਮੇਨ ਗੱਲ ਕੀ ਹੈ, ਇਹਨੂੰ ਚਲੋ ਅਸੀਂ ਕਹਿੰਦੇ ਹਾਂ ਕਿ ਅੰਮ੍ਰਿਤਸਰ ਜਿਹੜਾ ਨਾ ਗੁਰੂ ਨਗਰੀ ਹੈ, ਲੋਕਾਂ ਦਾ ਦਿਲ ਬਹੁਤ ਵੱਡਾ। ਹੁਣ ਅੱਗੇ ਵੱਧ ਕੇ ਆਉਣ ਜਿਹੜੇ, ਦੇਖੋ ਨਾ, ਸਾਡੀ ਇੱਕ ਧੀ ਹੈ, ਅੰਮ੍ਰਿਤਸਰ ਦੀ ਧੀ ਹੈ, ਮਿਹਨਤ ਕਰ ਰਹੀ ਹੈ, ਉਹਨੂੰ ਜੋ ਬਣਦਾ ਮਾਨ ਸਨਮਾਨ ਸਹਿਯੋਗ ਸਾਰੇ ਰਲ ਮਿਲ ਕੇ ਦੇਣ ਕਿ ਉਹਨੂੰ ਇੱਕ ਮੋਟੀਵੇਸ਼ਨ ਮਿਲੇ ਕਿ ਇੱਕ ਮੇਰਾ ਪਰਿਵਾਰ ਜਿਹੜਾ ਅੰਮ੍ਰਿਤਸਰ ਹੀ ਮੇਰਾ ਪਰਿਵਾਰ ਬਣ ਗਿਆ, ਜਿਹੜਾ ਸਾਰਿਆਂ ਨੇ ਜ਼ੋਰ ਲਾ ਤਾ ਕਿ ਮੈਨੂੰ ਇੱਕ ਅੱਛੇ ਮੁਕਾਮ 'ਤੇ ਲੈ ਕੇ ਜਾਣਾ।
ਕਿਸ ਤਰ੍ਹਾਂ ਦੇ ਅੱਜ ਕਣਕਾਂ ਵਾ ਕਣਕਾਂ ਪੂੰਜੀ ਗਈਆਂ ਵਾ, ਕਿ ਲੱਗਦਾ ਵੀ ਇੱਕ ਸਕੂਨ ਵਾਲਾ ਕੰਮ ਤੁਹਾਡੇ ਵੱਲੋਂ ਕੀਤਾ ਗਿਆ ਕਿ ਧੀ ਨੂੰ ਜਿਹੜਾ ਇੱਕ ਆਸ਼ਵਾਸਨ ਦਵਾਇਆ ਗਿਆ? ਅਸੀਂ ਦੇਖਿਆ ਜਦੋਂ ਤੁਸੀਂ ਮਿਲਣ ਆਏ ਸੀ ਤੇ ਧੀ ਅੱਖਾਂ ਭਰ ਆਈਆਂ ਸੀ, ਅੱਖਾਂ ਨਰਮ ਹੋ ਗਈਆਂ ਸੀ।
ਮੈਂ ਤੇ ਆਪ ਮੇਰਾ ਆਪਣਾ ਜਿਵੇਂ ਮਨ ਹੋਇਆ, ਜਿਵੇਂ ਸਾਡੀ ਭੈਣ ਹੈ, ਮਿਲਿਆ, ਉਹਦੇ ਅੱਖਾਂ 'ਚ ਅੱਥਰੂ ਸੀ, ਗਲੇ 'ਚ ਮੈਡਲ ਸੀ, ਹੱਥ 'ਚ ਸਰਟੀਫਿਕੇਟ ਸੀ, ਤੇ ਚਾਅ ਇਕੱਲੇ ਹੀ ਕਰ ਰਹੀ ਹੈ, ਇਹ ਵੀ ਨਹੀਂ ਕੋਈ ਨਾਲ ਥੱਲੇ ਹੈਲਪ ਕਰ ਰਿਹਾ, ਆਪ ਕਰ ਰਹੀ ਹੈ, ਆਪਣੇ ਲੈਵਲ 'ਤੇ ਮਿਹਨਤ ਕਰ ਰਹੀ ਹੈ। ਚਲੋ ਅਸੀਂ ਪੂਰਾ ਫੁੱਲ ਸਪੋਰਟ ਕਰਾਂਗੇ, ਜਿਹੜੀ ਸਰਕਾਰ ਵੱਲੋਂ ਬਣਦੀ ਜ਼ਿੰਮੇਵਾਰੀ ਸਾਡੀ ਲੱਗੀ ਹੈ, ਅਸੀਂ ਇਹਨੂੰ ਕਿਸੇ ਨਾ ਕਿਸੇ ਮੁਕਾਮ 'ਤੇ ਕੋਸ਼ਿਸ਼ ਕਰਾਂਗੇ ਕਿ ਸੀ ਐਮ ਸਾਹਿਬ ਦੇ ਧਿਆਨ 'ਚ ਵੀ ਲਿਆਈਏ, ਕਿਉਂਕਿ ਉਹ ਸਪੋਰਟਸ ਮਿਨਿਸਟਰ ਵੀ ਨੇ ਤੇ ਸਾਡੇ ਪੰਜਾਬ ਦੇ ਸਾਡੇ ਮੇਨ ਚੀਫ ਮਿਨਿਸਟਰ ਪੰਜਾਬ ਨੇ, ਮੁੱਖ ਮੰਤਰੀ ਸਾਹਿਬ ਨੇ, ਤੇ ਉਹ ਉਹਨਾਂ ਦਾ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਦਾ ਭਲਾ ਹੋਵੇ।
ਇਹਦਾ ਸੁਪਨਾ ਸੀ ਵੀ ਗੱਡੀਆਂ ਹਮੇਸ਼ਾ ਇੱਥੋਂ ਲੰਘਦੀਆਂ ਨੇ ਲਾਹੌਰ ਵੱਲ ਨੂੰ, ਖਾਸ ਕਰਕੇ ਚਾਹੇ ਮੁੱਖ ਮੰਤਰੀ ਸਾਹਿਬ ਹੋਣ ਜਾਂ ਕੈਪਟਨ ਮੰਤਰੀ, ਬੜੇ ਵੱਡੇ ਵੱਡੇ ਉਹਦੇ ਲੰਘਦੇ ਨੇ, ਪਰ ਹੂਟਰ ਮਾਰ ਕੇ ਗੱਡੀਆਂ ਸਿੱਧੀਆਂ ਲੰਘ ਜਾਂਦੀਆਂ, ਅੱਜ ਤੱਕ ਖਲੋਤਾ ਕੋਈ ਨਹੀਂ ਹੈ। ਪਰ ਤੁਹਾਡੀ ਪਹਿਲੀ ਜਿਹੜੀ ਆ ਤੁਹਾਡਾ ਕਾਫਲਾ ਤੁਸੀਂ ਇੱਥੇ ਖਿਲਾਰ ਕੇ ਭੈਣ ਦੇ ਦੁੱਖ ਸੁਣੇ ਨੇ, ਭੈਣ ਕੋਲ ਚਾਹ ਵੀ ਪੀ ਰਹੇ ਹੋ, ਕੀ ਕਹਿਣਾ ਚਾਹੋਗੇ?
ਤੁਸੀਂ ਦੇਖੋ, ਅੱਜ ਤੋਂ ਬਾਅਦ, ਅੱਜ ਦੀ ਆ ਵੀਡੀਓ ਤੋਂ ਬਾਅਦ ਆਸ ਕਰਦਾ ਕਿ ਹਰ ਅੰਮ੍ਰਿਤਸਰੀ ਇੱਥੇ ਖਲੋ ਕੇ ਜਾਵੇ, ਹਰ ਆਪਣਾ ਪੋਲੀਟੀਕਲ ਪਾਰਟੀ ਦਾ ਬੰਦਾ ਸਾਡੀ ਭੈਣ ਨੂੰ ਆਸ਼ੀਰਵਾਦ ਦੇ ਕੇ ਜਾਵੇ, ਪਿਆਰ ਕਰਕੇ ਜਾਵੇ ਕਿ ਸਾਰੀ ਆਮ ਆਦਮੀ ਪਾਰਟੀ ਜਿਹੜੀ ਆ ਬੇਟੀ ਦੇ ਨਾਲ ਆ।
ਠੀਕ ਹੈ। ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਪਰਨੀਤ ਕੌਰ ਸਰ।
ਨਹੀਂ ਕੌਰ, ਕਿਹੜੀ ਸਪੋਰਟ 'ਚ ਰੱਖਦੇ ਹੋ ਗੇਮ ਤੇ ਕੀ ਚਾਹ ਕਿੰਨੀ ਜਦ ਬਣਾ ਰਹੇ ਹੋ ਇੱਥੇ?
ਸਰ ਮੈਂ ਫੈਂਸਿੰਗ ਨਾਲ ਸੰਬੰਧ, ਮੇਰਾ ਫੈਂਸਿੰਗ ਨਾਲ ਹੈ, ਧੁਰ ਤੋਂ ਸੰਬੰਧ ਮੇਰਾ ਫੈਂਸਿੰਗ ਨਾਲ ਹੈਗਾ ਵਾ, ਤੇ ਉਸ ਤੋਂ ਬਾਅਦ ਮੈਂ ਮਿਕਸ ਮਾਰਸ਼ਲ ਆਰਟ ਕੀਤੀ ਹੈਗੀ ਆ। ਦੋ ਹਜ਼ਾਰ ਤੇਈ ਤੱਕ ਮੈਂ ਮੈਡਲਿਸਟ ਹੈਗੀ ਆ। ਮਤਲਬ ਮੇਰੀ ਲਾਈਫ 'ਚ ਇਸ ਤਰ੍ਹਾਂ ਦਾ ਦਿਨ ਸੀਗਾ ਕਿ ਕਦੀ ਐਵਰੀ ਡੇ ਮੇਰਾ ਨਾਮ ਆਉਂਦਾ ਸੀ ਐਵਰੀ ਈਅਰ ਨੈਸ਼ਨਲ ਦੇ ਵਿੱਚ, ਪਰ ਜਾਇਆ ਨਹੀਂ ਸੀ ਜਾਂਦਾ ਪਿਆ। ਤੇ ਅੱਜ ਸਰ ਮੇਰਾ ਸੁਪਨਾ ਸਾਕਾਰ ਹੋਇਆ ਏ। ਸਰ ਨਵਜੋਤ ਸਿੰਘ ਗਰੋਵਰ ਮੇਰੇ ਕੋਲ ਆਏ ਆ,
ਹੂੰ
ਮੈਨੂੰ ਬੜੀ ਖੁਸ਼ੀ ਹੈਗੀ ਆ, ਮਾਨ ਸਨਮਾਨ ਕਰਕੇ ਗਏ ਹੈਗੇ ਆ। ਮੈਨੂੰ ਬਸ ਇਹੋ ਹੀ ਨੀਡ ਸੀ ਕਿ ਕੋਈ ਸੁਣਨ ਤਾਂ ਆਵੇ। ਅੱਜ ਉਹ ਮੇਰਾ ਸੁਪਨਾ ਪੂਰਾ ਹੋਇਆ।
ਹੂੰ
ਸ਼ਾਇਦ ਉਹ ਗੱਡੀਆਂ ਦਾ ਕਾਫਲਾ ਲੈ ਕੇ ਮੇਰੇ ਕੋਲ ਆਏ, ਉਹ ਪ੍ਰਮਾਤਮਾ ਨੇ ਮੇਰੀ ਸੁਣ ਲਈ ਹੈਗੀ ਆ। ਤੇ ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਕਿ ਤੁਸੀਂ ਇੱਥੋਂ ਤੱਕ ਪਹੁੰਚਾਉਣ ਵਾਲੇ ਮੈਨੂੰ ਤੁਸੀਂ ਹੈਗੇ ਹੋ।
ਕੀ ਲੱਗਦਾ ਸੋਸ਼ਲ ਮੀਡੀਆ ਦੀ ਬੜੀ ਪਾਵਰ ਹੈ?
ਹਾਂਜੀ ਸਰ, ਸ਼ਾਇਦ ਸੋਸ਼ਲ ਮੀਡੀਆ ਦੀ ਪਾਵਰ ਹੀ ਅੱਜ ਤੱਕ ਮੈਂ ਪਿੰਡਾਂ 'ਚ ਬੈਠੀ ਹੈਗੀ, ਮੈਨੂੰ ਕੋਈ ਨਹੀਂ ਸੀ ਸੁਣਦਾ। ਇੱਥੇ ਰੇੜੀ ਲਾਈ ਆ, ਮੈਂ ਸਭ ਤੋਂ ਜ਼ਿਆਦਾ ਧੰਨਵਾਦ ਇਹ ਕਰਦੀ ਕਿ ਪ੍ਰਮਾਤਮਾ ਸਬੱਬ ਬਣਾਉਂਦਾ, ਰੇੜੀ ਲਾ ਉਹਨਾਂ ਦੀ ਤਾਂ ਲਗਾਤਾਰ ਮੈਂ ਇਸੇ ਚੀਜ਼ਾਂ 'ਚ ਰਹਿਣਾ ਸੀ। ਸ਼ਾਇਦ ਮੇਰੇ 'ਚ ਖਾਮੀਆਂ ਮੈਨੂੰ ਆਪਣੇ ਆਪ 'ਚ ਨਜ਼ਰ ਆਉਣ ਲੱਗ ਪੈਣੀਆਂ ਸੀਗੀਆਂ।
ਅੱਜ ਫਿਰ ਕੀ ਭਾਈ ਸਾਹਿਬ ਕੀ ਮਾਨ ਸਨਮਾਨ ਦੇ ਗਏ ਨੇ, ਕੀ ਆਸ਼ਵਾਸਨ ਦਵਾ ਗਏ ਧੀ ਨੂੰ?
ਸਰ ਉਹ ਮੈਨੂੰ ਕਹਿੰਦੇ ਹੈਗੇ ਕਿ ਤੁਹਾਡੀ ਹਰ ਇੱਕ ਮੰਤਰੀ ਕੋਲੋਂ, ਸ਼ਾਇਦ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਕੋਲ ਗੱਲ ਕੀਤੀ ਜਾਊਗੀ ਕਿ ਬਣਦਾ ਹੋਇਆ ਮਾਨ ਸਨਮਾਨ ਇਹਨਾਂ ਨੂੰ ਦਿੱਤੀ ਜਾਵੇ। ਮੇਰੇ ਲਈ ਇਹੋ ਬਹੁਤ ਧੰਨਵਾਦ ਦੀ ਗੱਲ ਹੈਗੀ ਆ ਕਿ ਅੱਗੇ ਵੀ ਪ੍ਰਮਾਤਮਾ ਨੇ ਮੇਰੀ ਤੁਹਾਡੇ ਥਰੂ ਸੁਣੀ ਹੈਗੀ ਆ। ਜੇ ਮੈਨੂੰ ਮਹਾਰਾਜ ਨੇ ਤੁਹਾਡੇ ਨਾਲ ਮਿਲਾਇਆ ਹੈਗਾ ਤੇ ਸ਼ਾਇਦ ਇਹਨਾਂ ਨਾਲ ਮਿਲਾਇਆ ਹੈਗਾ, ਅੱਗੇ ਦੇ ਅੱਗੇ ਮਹਾਰਾਜ ਨੇ ਸਬੱਬ ਬਣਾਏ ਹੈਗੇ ਆ।
ਕੀ ਲੱਗਦਾ ਸੁਪਨਾ ਜਿਹੜਾ ਸੀ ਕਿ ਇਸ ਰੇਹੜੀ ਉੱਤੇ ਇੱਕ ਵੱਡਾ ਸਰਕਾਰ ਦਾ ਨੁਮਾਇੰਦਾ ਚਾਹ ਪੀ ਕੇ ਜਾਵੇ, ਉਹ ਹੋ ਗਿਆ ਸੁਪਨਾ ਪੂਰਾ?
ਹਾਂ ਸਰ, ਸੁਪਨਾ ਸੱਚ ਹੋ ਗਿਆ।
ਕੀ ਸੁਪਨਾ ਸੀ?
ਸੁਪਨਾ ਇਹੋ ਹੀ ਹੈ ਕਿ ਮੇਰਾ ਕਿ ਗੱਡੀਆਂ ਦਾ ਕਾਫਲਾ ਆਏ ਤੇ ਇੱਕ ਦਿਨ ਮੈਨੂੰ ਸੁਣ ਕੇ ਜਾਵੇ, ਚਾਹ ਪੀ ਕੇ ਜਾਵੇ ਤੇ ਪੁੱਛੇ ਕਿ ਧੀਏ ਤੈਨੂੰ ਕੀ ਪਰੇਸ਼ਾਨੀ ਕੀ ਸੀਗੀ। ਤੇ ਅੱਜ ਉਹ ਮੇਰਾ ਸੁਪਨਾ ਸਾਕਾਰ ਹੋਇਆ, ਮੈਨੂੰ ਇੰਨੀ ਬੜੀ ਫਤਿਹ ਆ।
ਕਿਸ ਤਰ੍ਹਾਂ ਦੇ ਅੱਜ ਕੰਜਕਾਂ ਪੂਜੀ ਗਈਆਂ ਵਾ, ਅੱਜ ਮਹਾਮਾਈ ਦੇਣੇ ਆ, ਕੀ ਕਹਿਣਾ ਚਾਹੋਗੇ?
ਸਰ ਬੜੇ ਸੋਹਣੇ ਮਹਾਰਾਜ ਦੀ ਕਿਰਪਾ ਨਾਲ ਮੇਰੇ ਵੀਰ ਜੀ ਨਾਲ ਬੋਲ ਹੋਏ ਹੈਗੇ ਆ ਕਿ ਕੋਈ ਗੱਲ ਨਹੀਂ, ਤੁਹਾਨੂੰ ਵਿਸ਼ਵਾਸ ਦਵਾਇਆ ਜਾਊਗਾ, ਮੁੱਖ ਮੰਤਰੀ ਸਾਹਿਬ ਖੁਦ ਤੁਹਾਡੇ ਕੋਲ ਆਉਣਗੇ ਇੱਥੇ ਕਿ ਸੁਣਨ ਵਾਸਤੇ, ਤੁਹਾਡੀਆਂ ਤੁਹਾਨੂੰ ਪੁੱਛਣ ਵਾਸਤੇ ਵੀ ਬੱਚੇ ਕੀ ਗੱਲ ਹੈਗੀ ਸੀਗੀ। ਤੇ ਮੈਨੂੰ ਇਹ ਮੈਨੂੰ ਮੈਂ ਖੁਸ਼ੀ ਨਹੀਂ ਆਪਣੀ ਬਿਆਨ ਕਰ ਸਕਦੀ। ਤੇ ਸਭ ਤੋਂ ਮੈਂ ਬਾਰ-ਬਾਰ ਕਹਿੰਦੀ ਹਾਂ, ਸਭ ਤੋਂ ਵੱਡਾ ਧੰਨਵਾਦ ਤੁਹਾਡਾ ਹੈਗਾ ਵਾ, ਜਿਨ੍ਹਾਂ ਨੇ ਮੇਰਾ ਖਹਿੜਾ ਨਹੀਂ ਉਸ ਟਾਈਮ ਤੋਂ, ਜਿਸ ਟਾਈਮ ਤੋਂ ਮੈਂ ਰੇਹੜੀ ਲਾਉਂਦੀ ਸੀ, ਖਹਿੜਾ ਨਹੀਂ ਛੱਡਿਆ ਹੈਗਾ। ਪੁੱਤ ਮੈਂ ਤੈਨੂੰ ਪਹੁੰਚਾ ਕੇ ਰਹਿਣਾ ਕਿਤੇ ਨਾ ਕਿਤੇ।
ਅਸੀਂ ਦੇਖਿਆ ਜਦੋਂ ਤੁਸੀਂ ਗੱਲ ਕਰ ਰਹੇ ਸੀ ਭਾਈ ਨਾਲ, ਅੱਖਾਂ ਨਰਮ ਹੋ ਗਈਆਂ ਸੀ, ਅੱਖਾਂ 'ਚੋਂ ਹੰਝੂ ਆ ਗਏ ਸੀ।
ਸਰ ਨਰਮ ਤਾਂ ਮੈਂ ਵੀਰੇ ਆਪੇ ਹੋਣਾ ਸੀ, ਜਿਹਨੂੰ ਅੱਜ ਤੱਕ ਕੋਈ ਸੁਣਨ ਹੀ ਨਹੀਂ ਆਇਆ। ਇੱਕ ਦੋ ਹਜ਼ਾਰ ਚਾਰ ਤੋਂ ਲਗਾਤਾਰ ਮੇਰੀ ਇਹ ਪਹਿਚਾਣ ਸੀਗੀ ਕਿ ਮੈਂ ਇੱਕ ਦਿਨ ਇੰਟਰਨੈਸ਼ਨਲ ਪਲੇਅਰ ਬਣੂੰਗੀ, ਹਨਾ, ਤੇ ਉਹ ਸੁਪਨਾ ਵੀ ਨਹੀਂ ਸੱਚ ਹੋਇਆ, ਨਾ ਪੜ੍ਹਾਈ ਜੋਗੇ ਰਹੇ, ਨਾ ਕਮਾਈ ਜੋਗੇ ਰਹੇ, ਨਾ ਇਸ ਤਰ੍ਹਾਂ।
ਹੂੰ।
ਹੁਣ ਵੀ ਮੇਰਾ ਇਹੋ ਹੀ ਲਾਈਫ ਦੇ ਵਿੱਚ ਕਿ ਮੈਂ ਖੇਡਣ ਤਾਂ ਜਾਵਾਂ, ਜੋ ਮੇਰਾ ਸੁਪਨਾ ਹੈ। ਮੈਂ ਅੱਜ ਵੀ ਗਰਾਊਂਡਾਂ 'ਚ ਡੇਢ ਮਹੀਨੇ ਦਾ, ਭਾਵੇਂ ਮੇਰਾ ਨਾਮ ਆਵੇ ਜਾਂ ਨਾ ਆਵੇ, ਪਰ ਮੈਂ ਡੇਢ ਮਹੀਨੇ ਬਾਅਦ, ਮਹੀਨੇ ਬਾਅਦ ਫੇਰਾ ਮਾਰਦੀ ਹਾਂ। ਉੱਥੇ ਵੀ ਮੇਰੀਆਂ ਅੱਖਾਂ ਨਮ ਹੋ ਜਾਂਦੀਆਂ ਸੀਗੀਆਂ ਵੀ ਪਰਮਾਤਮਾ ਕਦੇ ਤਾਂ ਬੁਲਾਵੇਗਾ ਮੈਨੂੰ ਵਾਪਸ, ਮੈਂ ਆਉਣਾ ਚਾਹੁੰਦੀ ਹਾਂ।
ਕੀ ਲੱਗਦਾ ਹੁਣ ਉਡੀਕ ਹੈਗੀ ਹੈ ਮੁੱਖ ਮੰਤਰੀ ਪੰਜਾਬ ਦੀ ਇੱਥੇ?
ਹਾਂਜੀ, ਉਡੀਕ ਨਾ ਹੋਵੇ, ਮੈਨੂੰ ਬੁਲਾਉਣ ਖੁਦ ਤੇ ਕਹਿਣ ਕਿ ਹਾਂ ਬੱਚੇ ਤੂੰ ਖੇਡ ਸਕਦਾ, ਕੋਈ ਗੱਲ ਨਹੀਂ।
ਠੀਕ।